ਮੀਟਿੰਗ ਰੱਖੀ ਆ ਸਰਪੰਚਾਂ ਨੂੰ ਵੀ ਟ੍ਰੇਨਿੰਗ ਦੇਣੀ ਆ ਜਿਹੜੇ ਸਾਡੇ ਸਰਪੰਚਾ ਕਈ ਸਰਪੰਚ ਇਹੋ ਜਿਹੇ ਵਿਚਾਰੇ ਵੀ ਜਿਹੜੇ ਪਹਿਲੀ ਵਾਰੀ ਬਣੇ ਆ ਤੇ ਉਹਨਾਂ ਨੂੰ ਆਲਪੋਸਟ ਸਾਡੇ ਸੈਕਟਰੀ ਮੂਰਖ ਮਾਰਖ ਬਣਾ ਛੱਡਦੇ ਆ ਜਦੋਂ ਵੀ ਕਿਤੇ ਅੰਧਰੇਗਾ ਦਾ ਕੰਮ ਜਾਂ ਦੂਜਾ ਕੰਮ ਚੱਲਣਾ ਹੁੰਦਾ ਇਹਨਾਂ ਨੂੰ ਕਹਿ ਦਿੰਦੇ ਆ ਵੀ ਨਹੀਂ ਇਹ ਕੰਮ ਹੋ ਨਹੀਂ ਸਕਦਾ ਇਹਦੇ ਇਤਨਾ ਹੋ ਜੂ ਇਤਨਾ ਹੋ ਜੂ ਉਹਨਾਂ ਚੀਜ਼ਾਂ ਤੋਂ ਉਹਨਾਂ ਨੂੰ ਜਾਗਰੂਕ ਕਰਾਉਣ ਵਾਸਤੇ ਉਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗੇ ਸਾਰਾ ਏ ਬੇਅਧਿਕਾਰ ਉਹਨਾਂ ਦੇ ਕੀ ਅਧਿਕਾਰ ਤੇ ਕੀ ਕੀ ਉਹ ਕੰਮ ਪਿੰਡਾਂ 'ਚ ਕਰਾ ਸਕਦੇ ਆ ਅੱਜ ਜੇ ਸਰਪੰਚ ਜਾਗਰੂਕ ਜਾਂ ਪੜਿਆ ਲਿਖਿਆ ਮੈਂ ਸਭ ਤੋਂ ਪਹਿਲਾਂ ਆਪਣਾ ਉਹਨਾਂ ਨੂੰ ਜਿਹੜੇ ਉਹਨਾਂ ਦੇ ਕੰਮ ਆ ਉਹ ਪੜਨੇ ਚਾਹੀਦੇ ਕਿ ਕੀ ਕੀ ਕਰ ਸਕਦੇ ਆ ਸੰਵਿਧਾਨ ਪੜ ਕੇ ਪਲੱਸ ਜਿਹੜੇ ਜਿਹੜੇ ਐਮਐਲਏ ਦਾ ਅਧਿਕਾਰ ਖੇਤਰ ਆਉਂਦਾ ਉਹਦੇ ਚੋਂ ਕੀ ਕੀ ਕਹਿਣਾ ਸਰਪੰਚ ਦਾ ਅਧਿਕਾਰ ਕੀ ਕੀ ਆ ਉਹ ਕੀ ਕੀ ਕਰ ਸਕਦਾ ਉਹ ਸਾਰਿਆਂ ਨੂੰ ਪੜਨਾ ਚਾਹੀਦਾ ਅੱਜ ਜੇ ਕੋਈ ਦਰੇਗਾ ਸਕੀਮ 'ਚ ਸਭ ਤੋਂ ਵੱਧ ਪੈਸਾ ਆਪਾਂ ਪਿੰਡਾਂ ਦੇ ਵਿੱਚ ਲਵਾ ਸਕਦੇ ਆ ਮੇਰਾ ਖਿਆਲ ਇੱਕ ਇੱਕ ਸਰਪੰਚ ਜੇ ਕਈ ਕਈ ਕਰੋੜ ਰੁਪਏ ਚਾਵੇ ਤਾਂ ਉਹ ਪਿੰਡਾਂ ਦੇ ਵਿੱਚ ਲੱਗ ਸਕਦਾ ਥਰੂ ਨਰੇਗਾ ਪਰ ਸੈਕਟਰੀ ਉਹਨਾਂ ਨੂੰ ਲਵਾ ਕੇ ਰਾਜੀ ਨਹੀਂ ਸੈਕਟਰੀ ਉਹਨਾਂ ਨੂੰ ਉਸ ਬੰਦੇ ਜਾਣਦੀ ਦਿੰਦੇ ਅੱਜ ਮੈਂ ਚੌੜਾ ਵੀ ਸਾਡੇ ਜਿਵੇਂ ਮੈਂ ਸਰਪੰਚਾਂ ਫਿਰੇ ਫਾਦਰ ਸਾਹਿਬ ਸਾਥ ਹੋਰੀ ਦੇ ਰਾਖਸ਼ਮਤੀ ਦਾ ਚੇਅਰਮੈਨ ਰਿਹਾ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਮੈਂ ਨਾਲ ਸਾਰਾ ਜਾਗਰੂਕ ਪਰਮਾਵਾਲ ਜੀ ਸਾਡਾ ਇਹਨਾਂ ਦੇ टर्म ਸ਼ੁਰੂ ਹੋਣੀਆਂ ਹਨ ਤੇ ਪਿੰਡਾਂ ਦੇ ਵਿੱਚ ਵਿਕਾਸ ਕਰਾ ਸਕਣ ਦੁਬਾਰਾ ਦੁਬਾਰਾ ਉਹ ਸਰਪੰਚ ਬਣ ਸਕਣ। ਪੰਜਾਬ ਪਰਦੇ ਵਿੱਚ ਉਹ ਪੀਮਾ ਅੰਮੇਰਤਾ ਸਾਹਿਬ ਦਾ ਜਿਹੜਾ ਪਤਲੇ ਸਾਹਿਬ ਉਸ ਨੂੰ ਹੋਇਆ ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਬਹੁਤ ਮਾੜੀ ਗੱਲ ਆ ਇਹ ਕਿਸੇ ਮੂਰਖ ਬੰਦੇ ਦਾ ਕੰਮ ਆ ਡਾਕਟਰ ਪੀਮਰਾਓ ਬੈਠ ਕੇ ਇੱਕ ਉਹ ਸ਼ਖਸੀਅਤ ਸੀ ਜਿਨੇ ਸਾਡਾ ਸੰਵਿਧਾਨ ਲਿਖਿਆ ਸੀ ਜਿੰਨੋਂ ਲੋਕ ਗੁਰੂਆਂ ਨੂੰ ਪੂਜਦੇ ਆ ਘਰਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਵਿੱਚ ਉਹਦੀ ਫੋਟੋ ਆ ਸਰਕਾਰੀ ਅਦਾਰਿਆਂ ਦੇ ਵਿੱਚ ਸਾਰਿਆਂ ਤੋਂ ਉਹਨਾਂ ਦੀ ਫੋਟੋ ਆ ਉਹ ਜਿਹੇ ਬੰਦੇ ਦਾ ਜਿਹੜਾ ਪੁੱਤ ਤੋੜਨਾ ਬਹੁਤ ਬਾੜੀ ਗੱਲ ਆ ਇਹ ਜਿਹੜਾ ਕੰਮ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਅੱਜ ਸਾਡੇ ਦੇਸ਼ ਦੇ ਵਿੱਚ ਜਾਤ ਬਰਾਦਰੀ ਜਿਹੜੀ ਆ ਜਾਤ ਪਾਤ ਤੋਂ ਉੱਤੇ ਉੱਠਣ ਵਾਸਤੇ ਜਾਂ ਜਾਗਰੂ ਕਰਾਇਆ ਸੀ ਉਹ ਡਾਕਟਰ ਪੀਮਰਾ ਉਹਦੇ ਇੱਕ ਮੈਂ ਅਮਬੇਟ ਕਰਨੇ ਨਹੀਂ ਤੇ ਜਿਹੜੇ ਪਹਿਲੇ ਪੁਰਾਣੇ ਤਗੜੇ ਲੋਕ ਹੁੰਦੇ ਸੀ ਉਹ ਮਾੜੇ ਬੰਦੇ ਨੂੰ ਜੀਣ ਹੀ ਨਹੀਂ ਦਿੰਦੇ ਅੱਜ ਉਹਨੇ ਅਧਿਕਾਰ ਦਸੇ ਲੋਕਾਂ ਦੇ ਸਾਨੂੰ ਸਾਰਿਆਂ ਨੂੰ ਸਮਾਜ ਦੇ ਜੀਣਾ ਸਾਰਿਆਂ ਨੂੰ ਦੱਸਿਆ ਤੇ ਉਹ ਬੰਦੇ ਦੀ ਮੂਰਤੀ ਤੋੜਨੀ ਬਹੁਤ ਮਾੜੀ ਗੱਲ ਆ ਦਿੱਲੀ ਇਲੈਕਸ਼ਨੋਂ ਲੈ ਕੇ ਕਿਸ ਤਰ੍ਹਾਂ ਚੱਲ ਰਿਹਾ ਪੰਜਾਬ ਤੋਂ ਟੀਮਾਂ ਵੀ ਦਿੱਲੀ ਬਹੁਤ ਵਧੀਆ ਸਾਡਾ ਰੁਝਾਨ ਹੈ ਉੱਥੇ ਜਿਹੜਾ ਬੀਜਪੀ ਬਖਲਾਟ ਚ ਵਿੱਚ ਉੱਥੇ ਤੇ ਮੈਨੂੰ ਲੱਗਦਾ ਵੀ ਉਹ ਈਡੀ ਦੀ ਸਹਿਤਾ ਲੈਂਡ ਦੇ ਚੱਕਰ ਚ ਵੀਡੀ ਪਵਾਏ ਹੋ ਕੇ ਐਮਐਲਏ ਨੂੰ ਟਰੈਟਰ ਨੂੰ ਮਗਾ ਕੇ ਵੀ ਉਹਨਾਂ ਤੋਂ ਅਸੀਂ ਉਹਨਾਂ ਨੂੰ ਡਰਾ ਕੇ ਵਾਪਸ ਮੋੜ ਦਈਏ ਪਰ ਇੱਕ ਬਹੁਤ ਮਾੜੀ ਗੱਲ ਆ ਜਦੋਂ ਵੀ ਕਿਤੇ ਕਿਸੇ ਵੀ ਸਟੇਟ ਤੇ ਇਲੈਕਸ਼ਨ ਹੁੰਦਾ ਹਰ ਇੱਕ ਪਾਰਟੀ ਆਪੋ ਆਪਣੇ ਜਿਹੜੇ ਸਮਰਥਕ ਹੁੰਦੇ ਆ ਜਾਂ ਐਮਐਲਏ ਹੁੰਦੇ ਆ ਜਾਂ ਐਮਪੀ ਹੁੰਦੇ ਆ ਜਾਂ ਉਹਨਾਂ ਦੇ ਸਮਰਥਕ ਉਹਨਾਂ ਨੂੰ ਸੱਦਦੇ ਆ ਇੱਕ ਦੂਜੇ ਦੀ ਨਾਲ ਹੈਲਪ ਕਰਨ ਵਾਸਤੇ ਉਹਨਾਂ ਨੇ ਵੀ ਸਾਰੇ ਸੀਐਮ ਸਾਰੇ ਉੱਥੇ ਲਾਏ ਆ ਸਾਰੇ ਮੰਤਰੀ ਉੱਥੇ ਲਾਏ ਸਾਰੇ ਐਮਐਲਏ ਉੱਥੇ ਲਾਏ ਆ ਤੇ ਉਹਨਾਂ ਨੂੰ ਇਸ ਚੀਜ਼ ਤੋਂ ਬਖਲਾਅਤ ਨਹੀਂ ਕਰਨੀ ਚਾਹੀਦੀ ਇਹਦੇ ਚ ਸਿੱਧਾ ਪਤਾ ਲੱਗਦਾ ਵੀ ਅੱਜ ਆਮ ਆਦਮੀ ਪਾਰਟੀ ਦੀ ਦੁਬਾਰਾ ਸਰਕਾਰ ਦਿੱਲੀ ਦੇ ਵਿੱਚ ਪੰਣ ਜਾ ਰਹੀ ਆ ਤੇ ਉਹ ਬਖਲਾਟ ਦੇ ਵਿੱਚ ਪੱਥੀ ਠੀਕ ਹੈ ਜੀ ਇੱਕ ਤਾਂ ਬਾਈ ਕਮੈਂਟ ਕਰ ਦੂੰਗਾ